ਤਾਨਾਸ਼ਾਹੀ ਅਫਸਰਸ਼ਾਹੀ ਮੁਰਦਾਬਾਦ। ਮੁੱਦਾ ਅੱਜ ਸ਼ਹਿਰ ਦੀ ਸਫਾਈ ਦਾ। ਸ਼ਹਿਰ ਦੀਆਂ ਸਾਰੀਆਂ ਸੜਕਾਂ ਗੰਦ ਨਾਲ ਭਰੀਆਂ ਨੇ, ਸ਼ਹਿਰ ਦੀਆਂ ਸਾਰੀਆਂ ਰੋਡ ਗਲੀਆਂ ਤੇ ਗੰਦ ਆ ਗਿਆ। ਬਰਸਾਤ ਆਉਣ ਵਾਲੀ ਆ, ਪਿਛਲੇ ਕਈ ਦਿਨਾਂ ਤੋਂ ਸਫਾਈ ਬੰਦ ਆ ਔਰ ਅੱਜ ਅਸੀਂ ਸੜਕਾਂ ਤੇ ਸ਼ਹਿਰ ਵਾਸੀ ਆਏ ਆ। ਜੇ ਹੁਣ ਵੀ ਪ੍ਰਸ਼ਾਸਨ ਨਾ ਜਾਗਿਆ, ਅਸੀਂ ਆਉਣ ਵਾਲੇ ਸੱਤ ਅੱਠ ਦਿਨ 'ਚ ਸ਼ਹਿਰ ਨੂੰ ਲਾਮਬੰਦ ਕਰਾਂਗੇ, ਸਾਰੀਆਂ ਸੁਸਾਇਟੀਆਂ ਨੂੰ ਲਾਮਬੰਦ ਕਰਾਂਗੇ, ਸਾਰੇ ਲੋਕਾਂ ਨੂੰ ਵਾਰਡਾਂ 'ਚ ਲਾਮਬੰਦ ਕਰਾਂਗੇ ਔਰ ਇਹਦੇ ਖਿਲਾਫ ਭਾਵੇਂ ਭੁੱਖ ਹੜਤਾਲ, ਭਾਵੇਂ ਧਰਨੇ, ਭਾਵੇਂ ਕੋਰਟ 'ਚ ਕੈਂਡਲ ਮਾਰਚ, ਜੋ ਦੇਣਾ ਪਿਆ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਆਪਾਂ ਅਗਲਾ ਰਣਨੀਤੀ ਜਿਹੜੀ ਆ ਪੰਜ ਸੱਤ ਦਿਨ 'ਚ ਬਣਾਵਾਂਗੇ। ਔਰ ਆਸ ਆ ਜੇ ਅਫਸਰ ਜਾਗਣਗੇ ਅੱਜ ਦੇ, ਪ- ਕਿਉਂਕਿ ਲੋਕਾਂ 'ਚ ਰੋਸ ਬਹੁਤ ਆ ਔਰ ਜੇ ਮੌਸਮ ਖਰਾਬ ਹੋਇਆ ਔਰ ਮੌਸਮ ਬਰਸਾਤ ਤੋਂ ਬਾਅਦ ਸ਼ਹਿਰ ਦੇ ਕਿਤੇ ਹਿੱਸੇ 'ਚ ਪਾਣੀ ਹੋਇਆ, ਉਹਦੀ ਅਫਸਰਸ਼ਾਹੀ ਜ਼ਿੰਮੇਵਾਰ ਹੋਏਗੀ। ਉਹਦੇ ਖਿਲਾਫ ਵੀ ਧਰਨੇ ਦੇਵਾਂਗੇ, ਇਹਦੇ ਖਿਲਾਫ ਵੀ ਸੜਕਾਂ ਤੇ ਆਵਾਂਗੇ।
ਸੱਤਾ ਦੇ ਵਿੱਚ ਤੁਸੀਂ ਹੋ, ਪੁਤਲਾ ਅਫਸਰਸ਼ਾਹੀ ਦਾ ਫੂਕਿਆ ਜਾ ਰਿਹਾ, ਸੁਣਵਾਈ ਨਹੀਂ ਹੁੰਦੀ ਤੁਹਾਡੀ?
ਕੋਈ ਸੁਣਵਾਈ ਨਾ ਨਾ ਕੋਈ ਸੁਣਵਾਈ ਜਿਹੜੀ ਆ ਅਫਸਰਸ਼ਾਹੀ ਇਸ ਵੇਲੇ ਕਿਸੇ ਦੀ ਨਹੀਂ ਹੋ ਰਹੀ।
ਸਾਢੇ ਤਿੰਨ ਸਾਲ ਤੋਂ ਤੁਸੀਂ ਸੱਤਾ ਦੇ ਵਿੱਚ ਹੋ। ਨਹੀਂ
ਕੋਈ ਸਰਕਾਰ ਇਸ ਵੇਲੇ ਜਿਹੜੀ ਆ ਅੰਨੀ ਬੋਲੀ ਅਫਸਰਸ਼ਾਹੀ ਹੋਈ ਪਈ ਆ। ਕੋਈ ਕੋਈ ਸਾਨੂੰ ਹੁਕਮਾਂ ਨਹੀਂ। ਮੈਂ ਬੇਨਤੀ ਇਹ ਆ, ਮੈਂ ਤੁਹਾਡੇ ਚੈਨਲ ਤੁਹਾਡੇ ਚੈਨਲ ਰਾਹੀਂ, ਤੁਹਾਡੇ ਸਾਰਿਆਂ ਰਾਹੀਂ, ਮੀਡੀਆ ਰਾਹੀਂ ਅਫਸਰਾਂ ਨੂੰ ਬੇਨਤੀ ਕਰਨਾ, ਸਾਨੂੰ ਉਹਦੀ ਕਾਪੀ ਤੇ ਦਿਓ ਜਿਹੜੇ ਆਰਡਰ ਨਾਲ ਤੁਸੀਂ ਬੰਦ ਕੀਤੀ ਆ। ਅੱਜ ਸਾਨੂੰ ਕਾਪੀ ਤੱਕ ਨਹੀਂ ਦਿੱਤੀ ਜਾ ਰਹੀ।
ਕੋਈ ਨਹੀਂ, ਕੋਈ
ਕੋਈ ਆਰਡਰ ਕੋਰਟ ਦਾ ਦਿਓ, ਜਿਹੜੀ ਗ੍ਰੀਨ ਟ੍ਰਿਬਿਊਨਲ ਦਾ ਤੁਹਾਨੂੰ ਆਰਡਰ ਆਇਆ ਉਹਦੀ ਕਾਪੀ ਦਿਓ, ਅਸੀਂ ਉਹਨੂੰ ਕੋਰਟ 'ਚ ਚੈਲੰਜ ਕਰੀਏ, ਅਸੀਂ ਉਹਦੇ ਨਾਲ ਉਹਨੂੰ ਰਿਵਾਈਜ਼ ਕਰੀਏ, ਅਸੀਂ ਕੋਈ ਫੈ- ਸਾਨੂੰ ਪੜ੍ਹੀਏ ਵੀ ਕੀ ਉਹ 'ਚ ਲਿਖਿਆ, ਕਿਹੜੇ ਹੁਕਮਾਂ ਨਾਲ ਤੁਸੀਂ ਬੰਦ ਕੀਤਾ। ਸਿਰਫ ਅਸੀਂ ਬੰਦ ਕਰਤਾ, ਸਾਨੂੰ ਉੱਪਰ ਦੇ ਹੁਕਮ, ਜ਼ਬਾਨੀ ਹੁਕਮ ਹੈ ਜੀ। ਇਹ ਕਿਹੜੀ ਜ਼ਬਾਨੀ ਹੁਕਮ ਨੇ ਜਿਹੜੇ ਏਡੇ ਵੱਡੇ ਸ਼ਹਿਰ ਨੂੰ ਉਹ ਤੁਸੀਂ ਬਰਬਾਦ ਕਰ ਦਿਓਗੇ? ਜਿਹੜੇ ਇੰਨੇ ਲੱਖਾਂ ਲੋਕ ਰਹਿੰਦੇ ਨੇ ਉਹਨਾਂ ਦੀ ਜ਼ਿੰਦਗੀ ਦੁਰਲਭ ਕਰ ਦਿਓਗੇ? ਇਹ ਕਿਹੜੀ ਹੁਕਮ ਹੈ? ਇਸ ਕਰਕੇ ਮੇਰੀ ਬੇਨਤੀ ਆ ਬੇਨਤੀ ਆ ਮਾਨਯੋਗ ਸੇਠੀ ਸਾਹਿਬ ਮੇਰੇ ਸਾਥੀ ਆਏ, ਇਹਨਾਂ ਦਾ ਕੋਟਨ ਧੰਨਵਾਦ ਆ।
ਵਧੀਆ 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 ਵਧੀਆ।
ਇਹ ਬੇਨਤੀ ਕਰਾਂਗੇ, ਇਹ ਦੱਸਣਗੇ।
ਹਾਂਜੀ ਸੇਠੀ ਸਾਹਿਬ।
ਮੈਂ ਤੁਸੀਂ ਤਾਂ ਹੁਣ ਮੇਰੇ ਤੋਂ ਸਾਰੇ ਜ਼ਿਆਦਾ ਜਾਣਦੇ ਹੋ। ਬੇਦੀ ਸਾਹਿਬ ਇਸ ਪਾ- ਇਹਦਾ ਪਾਰਟ ਨੇ ਐਡਮਿਨਿਸਟ੍ਰੇਸ਼ਨ ਦਾ। ਬੇਦੀ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਹੈ। ਪਰ ਮੈਂ ਇਹ ਚਾਹੁੰਦਾ ਕਿ ਇਹਦੇ 'ਚ ਅਸੀਂ ਪਾਰਟੀ ਤੋਂ ਉੱਤੇ ਉੱਠ ਕੇ, ਪੋਲੀਟੀਕਲੀ ਵਿਊਜ਼ ਤੋਂ ਉੱਤੇ ਉੱਠ ਕੇ ਕਿ ਸ਼ਹਿਰ ਦੇ ਭਲੇ ਵਾਸਤੇ ਇਕੱਠੇ ਹੋਏ ਹਾਂ ਅੱਜ। ਸ਼ਹਿਰ ਦਾ ਭਲਾ ਇਸੇ 'ਚ ਹੀ ਹੈ ਕਿ ਜਿਹੜਾ ਇਹ ਸਾਰਾ ਗੰਦ ਪਿਆ ਹੋਇਆ ਇਹ ਚੱਕਿਆ ਜਾਵੇ। ਹੁਣ ਜਦੋਂ ਇਹਨਾਂ ਦੀਆਂ ਨੀਂਦ, ਕੁੰਭਕਰਨ ਦੀ ਨੀਂਦ ਉਦੋਂ ਉੱਠਦੀ ਹੈ ਜਦੋਂ ਜਨਤਾ ਸੜਕਾਂ ਤੇ ਉਤਰਦੀ ਹੈ। ਸੰ- ਜਨਤਾ ਨੂੰ ਸੜਕਾਂ ਤੇ ਉਤਰਨ ਦੇ ਕਾਰਨ ਮਜਬੂਰ ਕੀਤਾ ਗਿਆ ਹੈ। ਮਜਬੂਰ ਕਰਕੇ ਸਾਨੂੰ ਇੱਥੇ ਤੱਕ ਲਿਆਂਦਾ ਗਿਆ ਹੈ। ਅ, ਇਹ ਇਲੈਕਟਡ ਬੋਡੀ ਦੇ ਵਿੱਚ ਇੱਕ ਮੈਂਬਰ ਨੇ। ਮੈਂ ਤਾਂ ਇਹਨਾਂ ਨੂੰ ਚਾਹਨਾ ਕਿ ਇਹ ਉੱਥੇ ਕਿ ਹਾਊਸ ਦੇ ਵਿੱਚ ਇਹ ਮਤਾ ਲਿਆਣ। ਇਸ ਵਾਰ ਅਸੀਂ ਸਾਰੇ ਪਾਸ ਕਰਾਂਗੇ ਮਤਾ। ਜਿਹੜੀ ਐਡਮਿਨਿਸਟ੍ਰੇਸ਼ਨ ਜਾਂ ਜਿਹੜਾ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ ਕੰਮ ਰੋਕਿਆ ਜਾ ਰਿਹਾ, ਉਹ ਸਾਰਾ ਕੁਝ ਅਸੀਂ ਖੰਡਨ ਕਰਾਂਗੇ ਔਰ ਪੂਰੀ ਤਰ੍ਹਾਂ ਅਸੀਂ ਜ਼ੋਰ ਲਾ ਕੇ ਇਹਨੂੰ ਪਾਸ ਕਰਾਵਾਂਗੇ ਵੀ ਇਹ ਜਿਹੜੀ ਚੀਜ਼ ਹੈ ਗਲਤ ਹੈ। ਐਨਜੀਟੀ ਦਾ ਰੋਲਾ ਪਾ ਕੇ ਪਹਿਲਾਂ ਇੱਥੇ ਇੱਕ ਤੁਹਾਡੇ ਦੇਖੋ ਸ਼ਹਿਰ ਦੇ ਵਿੱਚ ਟਾਈਲਾਂ ਲਾਈਆਂ ਬੰਦ ਕੀਤੀਆਂ।
ਐਨਜੀਟੀ ਦਾ ਕੋਈ ਆਰਡਰ ਹੀ ਨਹੀਂ ਦੱਸਦੇ। ਉਹਨਾਂ ਨੇ ਕਿਹਾ ਹੈ ਕਿ ਟਾਇਲਸ ਲਾਓ, ਪਰ ਉਹਦੇ ਵਿੱਚ ਗਰੂਪ ਹੋਣਾ ਚਾਹੀਦਾ ਤਾਂ ਕਿ ਸੀਪੇਜ ਆਫ ਵਾਟਰ ਹੋਣੀ ਚਾਹੀਦੀ ਹੈ। ਪਰ ਕਿਸੇ ਇੰਜੀਨੀਅਰਿੰਗ ਵਿੰਗ ਦੇ ਹਿੰਮਤ ਨਹੀਂ ਕੀਤੀ ਕਿ ਜਾ ਕੇ ਰਿਪਰੈਜ਼ੈਂਟ ਕੀਤਾ ਜਾਵੇ ਕਿ ਸ਼ਹਿਰ ਨੂੰ ਆਪਾਂ ਸੁੰਦਰ ਤੇ ਸਫਾਈ ਦੇ ਤੌਰ ਤੇ ਦੇਖਿਆ ਜਾਵੇ। ਪਿਛਲੇ ਚਾਰ ਸਾਲ ਤੋਂ ਇਸ ਸ਼ਹਿਰ ਦਾ ਜੋ ਬੁਰਾ ਹਾਲ ਕੀਤਾ ਗਿਆ, ਉਹ ਮੈਂ ਅੰਦਾਜ਼ਾ ਤੁਹਾਡਾ ਸਾਡੇ ਸਾਹਮਣੇ ਹੈ।
ਚਾਲੀ ਸਾਲ ਤੋਂ ਨਹੀਂ ਸੀ ਕਦੇ ਇਹੋ ਜਿਹਾ।
ਕਦੇ ਨਹੀਂ ਹੋਇਆ ਸੀ, ਕਦੇ ਨਹੀਂ ਹੋਇਆ। ਪਿਛਲੇ ਐਨ ਪਹਿਲਾਂ ਇੱਥੇ ਗ- ਸਾਡੇ ਕੋਲ ਲਾਇਨਸ ਕੰਪਨੀ ਜਿਹੜੀ ਕੰਮ ਕਰਦੀ ਸੀ, ਅਸੀਂ ਉਹਨੂੰ ਦਬਕਾ ਕੇ ਕੁਛ ਕਰਕੇ ਰਾਤ ਸਵੇਰ ਸਭ ਕੁਝ ਕਰਦੇ ਸੀ।
मैं तो स्टॉक्स में इन्वेस्ट करूंगी।